ਪਾਰਲੀਮੈਂਟ ਹੈ, ਅਸੀਂ ਸਮਝਦੇ ਹਾਂ ਇੱਕ ਤੇ ਸਭ ਤੋਂ ਮਹੱਤਵਪੂਰਨ, ਮੁਕੱਦਸ, ਪਵਿੱਤਰ ਥਾਂ ਹੈ ਸਾਡੇ ਦੇਸ਼ ਦੀ। ਸਭ ਤੋਂ ਵੱਧ ਸਿਕਿਉਰਿਟੀ ਉੱਥੇ ਹੁੰਦੀ ਹੈ ਔਰ ਨੋ ਫਲਾਈ ਜ਼ੋਨ ਵੀ ਹੈ ਉਹ। ਉਸ ਦੇ ਬਾਵਜੂਦ ਉੱਥੇ ਇਹ ਕੁਝ ਵਾਪਰ ਗਿਆ ਅੱਜ।
ਉਹ ਐਂਟਰ ਕਿੱਦਾਂ ਕੀਤਾ? ਉਹ ਆਪਣੇ ਸ਼ੂਜ਼ 'ਚ ਇੱਕ ਸਮੋਕ ਕੈਨਿਸਟਰ ਕਿੱਦਾਂ ਲੈ ਕੇ ਆ ਗਿਆ? ਕਿਹਨੇ ਉਹਨੂੰ ਪਰਮਿਸ਼ਨ ਦਿੱਤੀ? ਇਨਪੁਟ ਆ ਰਹੀਆਂ ਸੀਗੀਆਂ, ਉਹ ਤੋਂ ਬਾਵਜੂਦ ਇਹ ਹੋਣਾ ਬਹੁਤ ਦੁਰਭਾਗੇ ਵਾਲੀ ਗੱਲ ਹੈ।
ਵਿਵੇਕ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਸੁਰੱਖਿਆ ਮਾਹਿਰ ਹੋਣ ਦੇ ਨਾਤੇ, ਕਿਉਂਕਿ ਜਿਹੜਾ ਪਾਰਲੀਮੈਂਟ ਹੈ, ਅਸੀਂ ਸਮਝਦੇ ਹਾਂ ਇੱਕ ਤੇ ਸਭ ਤੋਂ ਮਹੱਤਵਪੂਰਨ, ਮੁਕੱਦਸ, ਪਵਿੱਤਰ ਥਾਂ ਹੈ ਸਾਡੇ ਦੇਸ਼ ਦੀ, ਸਭ ਤੋਂ ਵੱਧ ਸਿਕਿਉਰਿਟੀ ਉੱਥੇ ਹੁੰਦੀ ਹੈ ਔਰ ਨੋ ਫਲਾਈ ਜ਼ੋਨ ਵੀ ਹੈ ਉਹ, ਉਸ ਦੇ ਬਾਵਜੂਦ ਉੱਥੇ ਇਹ ਕੁਝ ਵਾਪਰ ਗਿਆ ਅੱਜ।
ਪਹਿਲੇ ਮੈਂ ਸਭ ਤੋਂ ਪਹਿਲੇ ਇਹ ਦੱਸਣਾ ਚਾਹੁੰਦਾ ਹਾਂ ਕਿ ਆਪਣਾ ਜਿਹੜਾ ਦੇਸ਼ ਹੈ ਹੁਣ ਅੱਗੇ ਵੱਧ ਰਿਹਾ ਹੈ, ਦੁਨੀਆ 'ਚ ਨਾਮ ਕਮਾ ਰਿਹਾ ਹੈ। ਤਾਂ ਇਹ ਜਿਹੜੇ ਆਪਣੇ ਐਂਟੀ ਨੈਸ਼ਨਲ ਹੈ, ਜੋ ਸਾਡੇ ਦੇਸ਼ ਦੇ ਅਗੇਂਸਟ ਕੰਮ ਕਰ ਰਹੇ ਹੈ, ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਕਰ ਰਹੇ ਹੈ। ਅਗਰ ਪਾਕਿਸਤਾਨ ਵੱਲੋਂ ਦੇਖੋ, ISI ਤੇ ਦੇਖੋ, ਲਸ਼ਕਰ ਤੋਇਬਾ, ਹਿਜ਼ਬੁਲ ਮੁਜਾਹਿਦੀਨ, ਜੈਸ਼ ਏ ਮੁਹੰਮਦ, ਉਹ ਤੋਂ ਇਲਾਵਾ ਪ੍ਰੋ ਖਾਲਿਸਤਾਨ ਐਂਟੀਟੀਜ਼ ਦੇਖੋ, 56 ਐਂਟੀਟੀਜ਼ ਹੈ ਕਿਹੜੇ ਅਲੱਗ-ਅਲੱਗ ਦੇਸ਼ਾਂ 'ਚ ਇੰਡੀਆ, ਭਾਰਤ ਨੂੰ ਥੱਲੇ ਲਿਆਉਣ ਲਈ ਕੋਈ ਨਾ ਕੋਈ ਸੈਪਰੇਟਿਸਟ ਮੂਵਮੈਂਟ ਦਾ ਕੋਈ ਨਾ ਕੋਈ ਗਤੀਵਿਧੀ ਕਰਦੀ ਰਹਿੰਦੀ ਹੈ। ਉਹ ਤੋਂ ਇਲਾਵਾ ਇੰਟਰਨਲ ਵੀ ਜੋ ਹੈਗੇ ਹੈ, ਹੁਣ ਗੈਂਗਸਟਰਸ ਹੈ, ਇਹ ਸਾਰੀ ਚੀਜ਼ਾਂ ਕੁੱਲ ਮਿਲਾ ਕੇ ਇੱਕ ਅੱਛਾ ਮਾਹੌਲ, ਇੱਕ ਚੰਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਮਾਹੌਲ ਤੋਂ ਸਭ ਤੋਂ ਪਹਿਲੇ, ਲੇਕਿਨ ਅਸੀਂ ਇਸ 'ਚ ਦੋ ਰਾਏ ਨਹੀਂ ਹੈ, ਇਹ Security Breach ਹੈ ਔਰ Security Breach ਨੂੰ ਅਸੀਂ ਲਾਈਟਲੀ ਨਹੀਂ ਲੈ ਸਕਦੇ, ਚਾਹੇ ਉਹ ਕੋਈ ਮਰਜ਼ੀ ਪੋਲੀਟੀਕਲ ਪਾਰਟੀ ਹੋਵੇ। Nation always come first. ਉਹਨੂੰ ਚਾਹੇ ਪੋਲੀਟੀਕਲ ਪਾਰਟੀ ਨੂੰ, ਹਰੇਕ ਪੋਲੀਟੀਕਲ ਪਾਰਟੀ ਲਈ ਨੇਸ਼ਨ ਸਭ ਤੋਂ ਪਹਿਲੇ ਆਉਣਾ ਚਾਹੀਦਾ। ਹੁਣ ਪਾਰਲੀਮੈਂਟ ਦੀ ਕਿਹੜੇ ਪ੍ਰੋਟੈਕਸ਼ਨਸ ਹੈ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ 5 ਜਾਂ 6 ਕੋਰੀਡੋਰ ਹੋਣੇ ਚਾਹੀਦੇ ਹੈ, ਜਿਹਦਾ ਅਗਰ ਕਿਨੇ ਐਂਟਰ ਕਰਨਾ ਹੈ, ਉਹ ਐਂਟਰ ਕਿੱਦਾਂ ਕੀਤਾ? ਉਹ ਆਪਣੇ ਸ਼ੂਜ਼ 'ਚ ਇੱਕ ਸਮੋਕ ਕੈਨਿਸਟਰ ਕਿੱਦਾਂ ਲੈ ਕੇ ਆ ਗਿਆ? ਕਿਹਨੇ ਉਹਨੂੰ ਪਰਮਿਸ਼ਨ ਦਿੱਤੀ? ਉਹ ਚੀਜ਼ਾਂ ਇਨਵੈਸਟੀਗੇਸ਼ਨ 'ਚ ਆ ਰਹੀਆਂ, ਅੱਗੇ ਅੱਗੇ ਆਉਣਗੀਆਂ। ਲੇਕਿਨ ਇਹ ਵੀ ਹੈ ਕਿ ਇਹ ਸਾਰੀਆਂ ਚੀਜ਼ਾਂ ਹੋਈਆਂ ਤੇ ਸਲੈਕਨੈਸ ਹੈ, ਕਿਤੇ ਕੇਅਰਲੈਸਨੈਸ ਹੈ। ਚਾਹੇ ਹੁਣ ਖਬਰ ਆ ਰਹੀ ਹੈ ਕਿ ਕੁਝ ਕਿਸੇ MP ਦੇ ਨੇ ਵਿਜ਼ਟਰ ਸਲਿੱਪ ਦਿੱਤੀ ਸੀਗੀ ਕਿ ਤੁਸੀਂ ਜਾ ਕੇ ਦੇਖੋ, ਤਾਂ ਮਤਲਬ ਕਿ ਕਦੋਂ ਹਰੇਕ ਚੀਜ਼ ਜਦੋਂ ਅਸੀਂ ਸਿਕਿਉਰਿਟੀ ਨੂੰ ਲਾਈਟਲੀ ਲੈ ਲੈਂਦੇ ਹਾਂ ਕਿ ਕੋਈ ਨਹੀਂ, ਕੁਛ ਨਹੀਂ ਹੁੰਦਾ, ਤਾਂ ਉਹ ਵਾਪਰਦੀਆਂ। ਔਰ ਸਭ ਤੋਂ ਵੱਡੀ ਗੱਲ, ਇਸ ਇਨਪੁਟ ਆ ਰਹੀਆਂ ਸੀਗੀਆਂ, ਉਹ ਤੋਂ ਬਾਵਜੂਦ ਇਹ ਹੋਣਾ ਬਹੁਤ ਦੁਰਭਾਗੇ ਵਾਲੀ ਗੱਲ ਹੈ। ਇਹ ਤਾਂ ਚਲੋ ਰੱਬ ਦਾ ਸ਼ੁਕਰ ਹੈ ਕਿ ਉਹਨਾਂ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਬੰਬ ਨਹੀਂ ਸੀਗੇ, ਨਹੀਂ ਤਾਂ।
ਕੋਈ ਵੀ ਐਮਪੀ ਹੋਵੇ, ਜੋ ਵੀ ਮੈਂਬਰ ਪਾਰਲੀਮੈਂਟ
ਬਿਜ਼ੀ ਹਾਂ, ਡਿਬੇਟ ਚੱਲ ਰਹੀ ਹੈ।
ਕਿਹੜੀ ਮਰਜ਼ੀ ਪਾਰਟੀ ਦਾ ਹੋਵੇ, ਔਰ ਸਿਕਿਉਰਿਟੀ ਹਰੇਕ ਇੰਡੀਵਿਜੂਅਲ, ਹਰੇਕ ਸਿਟੀਜ਼ਨ ਦੀ ਉਨੀ ਇੰਪੋਰਟੈਂਟ ਹੈ ਜਿੰਨੀ ਐਮਪੀ ਦੀ। ਔਰ ਉਨਾ ਹੀ ਹਿਸਾਬ ਨਾਲ ਅਗਰ ਜਿਹੜੇ ਮਾਰਕੀਟ 'ਚ ਇੱਕ ਰਿਕਸ਼ਾ ਵਾਲਾ ਹੈ ਜਾਂ ਲੇਬਰ ਕਲਾਸ ਹੈ, ਉਹਦੀ ਵੀ ਸਿਕਿਉਰਿਟੀ ਉਨੀ ਇੰਪੋਰਟੈਂਟ ਹੈ। ਸਿਕਿਉਰਿਟੀ ਦੇ ਮਾਮਲੇ 'ਚ ਬਹੁਤ ਚੁਕੰਨੇ ਰਹਿਣਾ ਪੈਂਦਾ ਔਰ ਹਰੇਕ ਸਿਟੀਜ਼ਨ ਦੀ ਇਹ ਹੋਣੀ ਚਾਹੀਦੀ ਹੈ ਕਿ ਸਿਕਿਉਰਿਟੀ ਦਾ ਦਿਮਾਗ 'ਚ ਉਹਦੇ ਰਵੇ। ਮੈਂ ਤਾਂ ਇੱਥੇ ਤੱਕ ਕਹੂੰਗਾ ਕਿ ਹਰੇਕ ਸਿਟੀਜ਼ਨ ਨੂੰ ਫੌਜ ਦੀ ਟ੍ਰੇਨਿੰਗ ਲੈਣੀ ਚਾਹੀਦੀ ਹੈ ਔਰ ਖਾਸ ਕਰ ਤਾਂ ਕਿ ਆਪਣਾ ਔਰ ਆਪਣੇ ਆਸ-ਪਾਸ, ਆਪਣੇ ਦੇਸ਼ ਦੀ ਰੱਖਿਆ ਕਰ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।